ਕਿਉਂ ਸੋਨਿਆ, ਲਾਉਣਾ ਕਿਹਦੀ ਹੁਣ?
ਲਾਉਣਾ ਨਹੀਂ ਅਜੇ ਲਿਫਟ ਲਿਫਟ ਦੂਜੇ ਵਾਲਾ ਟਰੈਕਟਰ ਲਾਓ।
ਕੀ ਲਾਓ? ਲਿਫਟ ਲੁਫਟ ਨਹੀਂ ਇਹਦੀ। ਟਰੈਕਟਰ ਵੇਲਾ ਕਿਹੜਾ ਸਹੀ ਲਿਫਟ ਵਾਲਾ ਲਾ ਹਿਸਾਬ।
ਨਹੀਂ, ਉਹਨਾਂ ਦਾ ਲਿਆ ਜਾ ਕੇ।
ਹਾਂ।
ਸ਼ਾਹੂਕਾਰਾਂ ਦਾ।
ਬਹਿ ਜਾ ਜਾਲੀ ਤੇ ਹੁਣ ਝੱਟ ਪਿੱਛੋਂ ਦੀ ਲਾਉਣੇ ਪੈਣੇ ਦਾਣੇ। ਹਾਂ, ਕਿਉਂ ਸੋਨੇ, ਇਹ ਨਹੀਂ ਲੈਣੇ ਆ, ਜਾਲੀ ਥੱਲੇ ਲੱਗ ਜਾਂਦੀ ਪੁੰਜੇ ਹੀ। ਦੱਸ।
ਪਰਲੇ ਬੰਨੇ ਤੇ ਨਹੀਂ ਹੈਗੀ ਇਹਦੇ?
ਹਾਂ, ਉਧਰ ਨਹੀਂ ਹੈਗੀ ਬਾਰੀ।
ਪਰਲੇ ਬੰਨੇ ਤੇ ਨਹੀਂ ਬਾਰੀ?
ਆ ਵੇਖੀ ਭਲਾ।
ਵੇਖ ਲਾ।
ਲਾਉਣੇ ਕਿ ਨਹੀਂ ਲਾਉਣੇ?
ਲਾਵਾਂਗੇ ਜੀ।
ਪਿੱਛੋਂ ਲਾਉਣੇ ਪੈਣੇ ਆ, ਟਰੈਕਟਰ ਤੇ ਪਾਈਪ ਨਹੀਂ ਨਾ ਹੈਗੀ।
ਉਹਦੇ ਹੈਗੀ ਪੈਪ ਲਾਉਣੀ ਆ।
ਕਿਹਦੇ? ਨਹੀਂ ਨਹੀਂ, ਤੇਲ ਰਲ ਜਾਣਾ ਯਾਰ, ਬਗਾਨਾ ਟਰਾਲਾ ਤੇਲ ਰਲ ਜਾਣਾ। ਮੈਂ ਪੈਪ ਵੀ ਨਹੀਂ ਇਹਦੀ ਹੈਗੀ। ਆਵੇਗੀ ਬਾਰੀ ਇਧਰ ਸਰਾ ਲਾ ਫਿਰ ਇਧਰ ਡਾਲਾ ਪਿੱਛੋਂ ਆ ਗੇਰ ਹਿਸਾਬ ਨਾਲ ਖੁੱਲਣਾ, ਵੇਖ ਲਾ। ਆਹ ਖੋਲਣਾ ਪੈਣਾ ਈ ਆਹ ਜਿਹੜਾ ਰੇਸ਼ਮਾ। ਹੁਣ ਭੱਜ ਗਿਆ ਪਰ ਇਹਨੂੰ ਕੀ ਗੱਲ ਆ? ਲੈ ਮਿੱਤਰਾ, ਲਾਉਣ ਤੋਂ ਡਰੀ ਜਾਂਦਾ ਈ। ਆਂਦਾ ਪਿੱਛੋਂ ਲਾਉਣੀ ਆ, ਜੈਕ ਚੁੱਕਦੇ, ਜੈਕ ਚੁੱਕਦੇ ਨਹੀਂ। ਆਹ ਜਾਲੀ ਲੱਗੀ ਆ। ਲਾ ਤਾ ਭਾਊ ਨੇ ਫਿਰ ਮੋਰਚਾ। ਹੈਂ, ਸੋਹਣੀ ਭਾਊ ਕਣਕ। ਮਸ਼ੀਨਾਂ ਮਸ਼ੀਨਾਂ ਸਾਫ਼ ਕੀਤੀਆਂ, ਦਾਣੇ ਵੇ ਮਿਸ਼ਰੀ ਵਰਗੇ ਹੀ, ਹੋਰਾ ਮਿੱਟੀ ਨਹੀਂ ਵਿੱਚ ਹੈਗੀ। ਕਿੰਨੀ ਸਾਫ਼ ਕਣਕ ਨਾ।
ਹਾਂ।
ਵਾਹ।